ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਅੱਜ ਮੈਂ ਤੁਹਾਨੂੰ ਘਰ ਵਾਲੀ ਬੱਸ ਚ ਕਰਨ ਦਾ ਇੱਕ ਬਾਹਲਾ ਤਕੜਾ ਫਾਰਮੂਲਾ ਦਊਂਗਾ। ਤੁਹਾਡੀ ਘਰ ਵਾਲੀ ਜਿੰਨੀ ਮਰਜ਼ੀ ਲੜਾਕੀ ਹੈ, ਜਿੰਨੀਆਂ ਮਰਜ਼ੀ ਤੁਹਾਨੂੰ ਉਹ ਗਾਲਾਂ ਕੱਢਦੀ ਹੈ, ਬੁਰਾ ਭਲਾ ਬੋਲਦੀ ਹੈ, ਇੱਕ ਇਹੋ ਜਿਹਾ ਫਾਰਮੂਲਾ ਜਿਹਦੇ ਨਾਲ ਉਹ ਪੂਰੀ ਬੱਸ ਚ ਹੋ ਜੂ। ਮੁੜ ਕੇ ਉਹਨੇ ਨਾ ਤੁਹਾਡੇ ਨਾਲ ਕਦੇ ਲੜਨਾ, ਨਾ ਕਦੇ ਝਗੜਨਾ, ਨਾ ਤੁਹਾਨੂੰ ਕਦੇ ਬੁਰਾ ਭਲਾ ਕਹਿਣਾ, ਨਾ ਕੋਈ ਉਹਨੇ ਡਿਮਾਂਡ ਕਰਨੀ ਹੈ। ਚੁੱਪ ਚੁੱਪ ਰਹੋਗੀ, ਜਮਾਂ ਹੀ ਉਹਨੇ ਚੂੰ ਵੀ ਨਹੀਂ ਕਰਨਾ। ਇਹੋ ਜਿਹਾ ਫਾਰਮੂਲਾ। ਇਹ ਫਾਰਮੂਲਾ ਮੈਨੂੰ ਸੁੱਖੇ ਨੇ ਦੱਸਿਆ ਸੀ, ਮੈਂ ਆਪਦੀ ਘਰ ਵਾਲੀ ਤੇ ਅਪਣਾਇਆ ਤੇ ਫਾਰਮੂਲਾ ਕੰਮ ਕਰ ਗਿਆ। ਹੁਣ ਉਹ ਮੈਨੂੰ ਜਮਾਂ ਹੀ ਨਹੀਂ ਕੁਛ ਕਹਿੰਦੀ, ਜਮਾਂ ਹੀ। ਮਤਲਬ ਮੈਂ ਜਿੰਨਾ ਮਰਜ਼ੀ ਉਹਦੇ ਨਾਲ ਲੜੀ ਜਾਵਾਂ, ਬੁਰਾ ਭਲਾ ਕਹੀ ਜਾਵਾਂ, ਚੂੰ ਵੀ ਨਹੀਂ ਕਰਦੀ। ਐਡਾ ਤਕੜਾ ਫਾਰਮੂਲਾ ਬਾਈ ਜੀ। ਫਾਰਮੂਲਾ ਉਹ ਸੁਣ ਲਓ ਤੁਸੀਂ।
ਵਗ ਜਾ ਹੁਣ ਪਰੇ, ਮੈਨੂੰ ਕੰਮ ਕਰ ਲੈਣ ਦੇ ਨਾ। ਲੱਗਿਆ ਦਿਮਾਗ ਖਾਣ।
ਕੀ ਹੋ ਗਿਆ? ਤੈਨੂੰ ਨਹੀਂ ਕੁਛ ਕਹਿੰਦਾ ਮੈਂ।
ਤੁਰ ਜਾ ਜਾ।
ਮੈਂ ਤੈਨੂੰ ਕੁਛ ਵੀ ਨਹੀਂ ਕਿਹਾ ਹੈਗਾ, ਮੈਂ ਤਾਂ ਵੀਡੀਓ ਬਣਾਉਣਾ।
ਵਗ ਜਾ ਹੁਣ ਯਾਰ, ਕੀ ਹੋ ਗਿਆ ਤੈਨੂੰ? ਦਿਮਾਗ ਖਾਈ ਜਾਂਦਾ ਗਾ ਕਦੋਂ ਦਾ।
ਮੈਂ ਕਦੋਂ?
ਸਰਾਣੇ ਲੈ ਕੇ ਫੋਨ ਇੱਥੇ ਲੱਗਿਆ ਵੀਡੀਓ ਬਣਾਉਣ। ਭੱਜ ਜਾ, ਮੇਰਾ ਕੰਮ ਕਰਨਾ।
ਚੰਗਾ, ਸਾਰੀ ਵੀਡੀਓ ਖਰਾਬ ਕਰਾ ਕੇ ਰੱਖਤੀ।